ਇਹ ਦੋਸਤੋ, ਬੀਤੇ ਦਿਨ ਹਲਕਾ ਦਸੂਹਾ ਦੇ ਕਸਬਾ ਦਾਤਾਰਪੁਰ ਦੇ ਵਿੱਚ ਇੱਕ ਮਹਿਲਾ ਜੋ ਨਹਿਰ ਦੇ ਵਿੱਚ ਡਿੱਗੀ ਸੀ, ਇਹ ਦੱਸਦੀ ਉਸ ਦੀ ਅੱਜ ਮ੍ਰਿਤਕ ਦੇਹ ਇਹ ਬਰਾਮਦ ਹੋਈ ਹੈ। ਇਹ ਬੀਤੇ ਦਿਨ ਕਰਾੜੀ ਦੀ ਰਹਿਣ ਵਾਲੀ ਸੰਯੋਗਤਾ ਆਪਣੇ ਭਤੀਜੇ ਦੇ ਨਾਲ ਦਾਤਾਰਪੁਰ ਨੂੰ ਜਾ ਰਹੀ ਸੀ। ਜਦੋਂ ਉਹ ਕੰਢੀ ਨਹਿਰ ਦੇ ਕੋਲ ਪਹੁੰਚਦੀ ਹੈ ਤਾਂ ਉੱਥੇ ਅਵਾਰਾ ਸਾਨ੍ਹ ਜੋ ਕਿ ਆਪਸ ਵਿੱਚ ਇਹ ਭਿੜ ਰਹੇ ਹੁੰਦੇ ਹਨ ਤੇ ਉਹ ਸਾਨ੍ਹ ਉਹਨਾਂ ਨੂੰ ਟੱਕਰ ਮਾਰ ਦਿੰਦੇ ਹਨ। ਜਿਹੜੀ ਉਹ ਸਕੂਟੀ ਸਵਾਰ ਮਹਿਲਾ ਜਿਹੜੀ ਨਹਿਰ ਦੇ ਵਿੱਚ ਜਾ ਡਿੱਗਦੀ ਹੈ, ਉਸ ਟਾਈਮ ਉਸ ਦੀ ਭਾਲ ਕੀਤੀ ਜਾ ਰਹੀ ਸੀ, ਪਰ ਕੁਝ ਵੀ ਉਸ ਬਾਰੇ ਪਤਾ ਨਹੀਂ ਲੱਗ ਰਿਹਾ ਸੀ। ਪਰ ਅੱਜ ਉਸ ਦੀ ਮ੍ਰਿਤਕ ਦੇਹ ਅ, ਕੰਢੀ ਨਹਿਰ ਦੇ ਵਿੱਚੋਂ ਇਹ ਬਰਾਮਦ ਹੋਈ ਹੈ। ਮੌਕੇ ਤੇ ਪਹੁੰਚ ਕੇ ਪੁਲਿਸ ਨੇ ਲਾਸ਼ ਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ ਹੈ। ਇਹ ਬਾਕੀ ਤੁਸੀਂ ਵੀ ਦੇਖੋ ਜਸਵੀਰ ਸਿੰਘ ਦੀ ਵਿਸ਼ੇਸ਼ ਰਿਪੋਰਟ।
ਆ ਜਾਓ।
ਸਰ, ਇੱਕ ਕੱਲ ਮਹਿਲਾ ਨਹਿਰ ਵਿੱਚ ਡਿੱਗੀ ਸੀ, ਅੱਜ ਡੈੱਡ ਬੋਡੀ ਮਿਲੀ ਹੈ, ਹੁਣ ਕੀ ਮਾਮਲਾ ਹੈ?
ਹਾਂਜੀ, ਇਹ ਬਹੁਤ ਮਾੜੀ ਦੁਰਘਟਨਾ ਹੋਈ ਆ ਕਿ ਕੱਲ ਇੱਕ ਲੜਕਾ ਤੇ ਇੱਕ ਲੇਡੀ ਸੀਗੇ ਸੰਜੋਗਤਾ ਰਾਣੀ, ਜਿਹਨਾਂ ਸਕੂਟਰ ਤੇ ਆ ਰਹੇ ਸੀ, ਅੱਗੇ ਜਿਹੜੇ ਡੰਗਰ ਲੜ ਰਹੇ ਸੀ ਆਪਸ ਵਿੱਚ ਹੀ, ਉਹਨਾਂ ਵਿੱਚ ਵੱਜ ਕੇ ਤੇ ਨਹਿਰ ਦੇ ਵਿੱਚ ਡਿੱਗ ਪਈ ਤੇ ਜਿਹਨਾਂ ਦੀ ਡੈੱਡ ਬੋਡੀ ਕੱਲ ਤੇ ਮਿਲੀ ਨਹੀਂ ਸੀਗੀ ਤੇ ਅੱਜ ਹੁਣ ਡੈੱਡ ਬੋਡੀ ਜਿਹੜੀ ਹੈ ਮਿਲ ਗਈ ਆ। ਜੋ ਵੀ ਕਾਰਵਾਈ ਅਮਲ ਵਿੱਚ ਲਿਆ ਕੇ ਇਹਨਾਂ ਦੇ ਹਵਾਲੇ ਕਰ ਦਿੱਤੇ।
ਹਾਂਜੀ ਬਿੱਟੂ ਭਾਈ, ਜਿਹੜੀ ਡੈੱਡ ਬੋਡੀ ਕੱਢੀ ਹੈ, ਕਿਹਨਾਂ ਦੁਆਰਾ ਕੱਢੀ ਗਈ ਹੈ?
ਕੱਲ ਜਿਹੜਾ ਬੜਾ ਦਰਦਨਾਕ ਹਾਦਸਾ ਵਾਪਰਿਆ ਕੰਢੀ ਨਹਿਰ 'ਚ ਤੇ ਪੂਰੀ ਰਾਤ ਸਰਚ ਆਪਰੇਸ਼ਨ ਚੱਲਣ ਤੋਂ ਬਾਅਦ ਅੱਜ ਬਾਬਾ ਦੀਪ ਸਿੰਘ ਦੀ ਜਿਹੜੀ ਹੈ ਰੈਸਕਿਊ ਟੀਮ ਇੱਥੇ ਪੁੱਜੀ ਸੀ। ਉਹਨਾਂ ਨੇ ਵੀ ਕੜੀ ਮਿਹਨਤ ਕੀਤੀ, ਪਰ ਜਿਹੜੇ ਇੱਥੋਂ ਦੇ ਸਾਡੇ ਦਾਤਾਰਪੁਰ ਦੇ ਬਾਲਮੀਕੀ ਮਹੱਲੇ ਦੇ ਮੁੰਡੇ ਐ ਪ੍ਰਦੀਪ, ਲੱਕੀ, ਸਾਗਰ, ਧਰਮਿੰਦਰ ਜੀ, ਇਹਨਾਂ ਦੀ ਕੜੀ ਮਿਹਨਤ ਦੇ ਨਾਲ ਜਿਹੜੀ ਡੈੱਡ ਬੋਡੀ ਨੂੰ ਕੰਢੀ ਨਹਿਰ ਦੇ ਵਿੱਚੋਂ ਕੱਢਣਾ ਗਿਆ। ਔਰ ਪ੍ਰਸ਼ਾਸਨ ਜਿਹੜਾ, ਮੈਂ ਪ੍ਰਸ਼ਾਸਨ ਨੂੰ, ਪੰਜਾਬ ਸਰਕਾਰ ਨੂੰ ਅਪੀਲ ਕਰਦਾ ਹਾਂ ਕਿ ਤਲਵਾੜੇ ਇਲਾਕੇ ਦੇ ਵਿੱਚ ਜਿਹੜੀਆਂ ਨਹਿਰਾਂ ਨੇ, ਇੱਥੇ ਕੋਈ ਵੀ ਜਿਹੜੀ ਰੈਸਕਿਊ ਟੀਮ ਨਹੀਂ ਹੈ। ਇੱਥੇ ਪਰਮਾਨੈਂਟ ਇੱਕ ਰੈਸਕਿਊ ਟੀਮ ਜਿਹੜੀ ਪ੍ਰਸ਼ਾਸਨ ਨੂੰ ਮੁਹੱਈਆ ਕਰਵਾਉਣੀ ਚਾਹੀਦੀ ਹੈ ਸਰਕਾਰ ਨੂੰ, ਔਰ ਉਹਨਾਂ ਵੱਲ ਪੂਰੇ ਜਿਹੜੇ ਪੁਖਤਾ ਇੰਤਜ਼ਾਮ ਹੈ ਉਹ ਕਰਵਾਉਣੇ ਚਾਹੀਦੇ ਹੈ। ਜਦੋਂ ਵੀ ਕੋਈ ਨਹਿਰਾਂ 'ਚ ਗਈਆਂ ਜਾਂ ਜੰਗਲੀ ਜਾਨਵਰ ਜਾਂ ਇਦਾਂ ਦੇ ਹਾਦਸੇ ਹੁੰਦੇ ਆ ਤੇ ਇਹ ਜਿਹੜੇ ਬਾਲਮੀਕੀ ਮਹੱਲੇ ਦੇ ਮੁੰਡੇ ਆ, ਇਹਨਾਂ ਦੇ ਦੁਆਰਾ ਹੀ ਇਹਨਾਂ ਨੂੰ ਨਹਿਰ ਵਿੱਚੋਂ ਨਿਕਾਲਿਆ ਜਾਂਦਾ ਹੈ। ਤੇ ਮੈਂ ਸਰਕਾਰ ਨੂੰ, ਪ੍ਰਸ਼ਾਸਨ ਨੂੰ ਅਪੀਲ ਕਰਦਾ ਹਾਂ ਕਿ ਰੱਕੜੀ ਬਾਲਮੀਕੀ ਮਹੱਲੇ ਦੇ ਜਿਹੜੇ ਮੁੰਡੇ ਆ, ਇਹਨਾਂ ਦੀ ਹੌਸਲਾ ਅਫਜ਼ਾਈ ਕੀਤੀ ਜਾਵੇ ਔਰ ਇਹ ਜਿਹੜੇ ਹੈ ਤਾਂ ਕਿ ਇਹਨਾਂ ਦਾ ਜਿਹੜਾ ਅੱਗੇ ਵੀ ਇਦਾਂ ਦੇ ਜਿਹੜੇ ਕੰਮ ਕਰਦੇ ਰਹਿਣ ਜੀ।